ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਛੋਟਾ ਜਿਹਾ ਕੱਪੜਾ ਲੈਤਾ ਵਾ ਤੇ ਉਸ 'ਤੇ ਆਪਾਂ ਨੈਕ ਡਿਜ਼ਾਈਨਿੰਗ ਕਰਾਂਗੇ ਬਹੁਤ ਹੀ ਸੌਖੇ ਢੰਗ ਨਾਲ ਤੇ ਬਹੁਤ ਹੀ ਆਪਾਂ ਘੱਟ ਖਰਚ ਵਿੱਚ ਇਸ ਨੂੰ ਬਹੁਤ ਹੀ ਵਧੀਆ ਸੂਟ ਨੂੰ ਆਪਾਂ ਰੈਡੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਨੇ ਇੱਕ ਗੰਮ ਲੈਤੀ ਹੈ, ਗੋਟਾ ਪੱਟੀ, ਤੇ ਜੋ ਆਪਣੇ ਬਾਜ਼ਾਰ ਵਿੱਚ ਆਪਾਂ ਨੂੰ ਸ਼ੀਸ਼ੇ ਆਪਣੇ ਜੋ ਆਸਾਨੀ ਨਾਲ ਮਿਲ ਜਾਂਦੇ ਨੇ, ਤੇ ਇਹ ਵਾਲੇ ਆਪਾਂ ਨੇ ਲੈਤੇ ਨੇ ਜੀ।
ਨੈਕ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੀ। ਮੈਨੇ ਰਾਊਂਡ ਨੈਕ ਬਣਾਇਆ ਤੇ ਆਲਰੇਡੀ ਮਾਰਕਿੰਗ ਮੈਨੇ ਕਰ ਲਈ ਆ। ਤੇ ਸਭ ਤੋਂ ਪਹਿਲਾਂ ਆਪਾਂ ਇਸ ਦੇ ਜੋ ਰਾਊਂਡ ਸ਼ੇਪ ਆਪਾਂ ਨੇ ਬਣਾਈ ਸੀ, ਇਸ ਤੇ ਆਪਾਂ ਗੰਮ ਲਗਾਵਾਂਗੇ। ਤੇ ਗੰਮ ਲਗਾਉਣ ਤੋਂ ਬਾਅਦ ਤੇ ਆਪਾਂ ਇਸ ਦੇ ਜੋ ਗੋਟਾ ਪੱਤੀ ਆ, ਉਹਨੂੰ ਆਪਾਂ ਜੋ ਲਾਈਨ ਡਰਾ ਕੀਤੀ ਹੋਈ ਆ ਤੇ ਉਸ ਦੇ ਮੁਤਾਬਕ ਹੀ ਆਪਾਂ ਉਸ ਨੂੰ ਹਲਕਾ ਹਲਕਾ ਆਪਾਂ ਰਾਊਂਡ ਕਰਾਂਗੇ, ਤਾਂ ਜੋ ਆਪਣੀ ਲੈਸ ਆ ਪੂਰੇ ਪਰਫੈਕਟ ਤਰੀਕੇ ਨਾਲ ਲੱਗ ਸਕੇ ਤੇ ਦੇਖਣ ਵਿੱਚ ਆਪਾਂ ਨੂੰ ਜੋ ਗਲਾਈ ਆਪਣੀ ਨੈਕ ਦੀ ਬਣਾਈ ਹੋਈ ਆ ਤੇ ਉਸ ਦੇ ਬਰਾਬਰ ਹੀ ਲੱਗੇ। ਇਹ ਲੋ ਜੀ, ਆਪਾਂ ਨੇ ਨੈਕ ਆਪਾਂ ਨੇ ਇਸ ਦੇ ਉੱਪਰ ਜੋ ਸਟਾਰਟ ਕੀਤੀ ਸੀਗੀ ਲੈਸ, ਉਹ ਆਪਾਂ ਨੇ ਲਗਾ ਲਈ ਹੈ ਜੀ। ਪੂਰੀ ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਦਬਾ ਕੇ ਲੈਸ ਨੂੰ ਕਿ ਜੋ ਗੰਮ ਆ ਚੰਗੀ ਤਰ੍ਹਾਂ ਇਸ ਦੇ ਨਾਲ ਲੱਗ ਸਕੇ। ਤੇ ਇਸ ਤੋਂ ਬਾਅਦ ਆਪਾਂ ਨੇ ਜੀ ਜੋ ਸ਼ੀਸ਼ਿਆਂ ਦਾ ਕੰਮ ਸਟਾਰਟ ਕਰਨਾ ਵਾ। ਸਭ ਤੋਂ ਪਹਿਲਾਂ ਆਪਾਂ ਸੈਂਟਰ ਦੇ ਵਿੱਚੋਂ ਜੋ ਫਲਾਵਰ ਆ ਉਸ ਨੂੰ ਸਟਾਰਟ ਕੀਤਾ ਵਾ। ਤੇ ਜੀ ਆਪਾਂ ਪੰਜ ਕਲੀ ਦਾ ਜੋ ਫਲਾਵਰ ਆ, ਤੇ ਇਸ ਨੂੰ ਬਣਾਉਣ ਦਾ ਕੋਈ ਜ਼ਿਆਦਾ ਆਪਾਂ ਨਾਲ ਕੋਈ ਔਖਾ ਕੰਮ ਨਹੀਂ ਹੈਗਾ, ਕਿਉਂਕਿ ਜੋ ਇਹਨਾਂ ਸ਼ੇਪ ਇਦਾਂ ਦੀ ਬਣੀ ਹੁੰਦੀ ਹੈ ਤੇ ਆਲਰੇਡੀ ਜੋ ਇਹਨਾਂ ਦੀ ਸ਼ੇਪ ਪਹਿਲਾਂ ਤਿਆਰ ਕੀਤੀ ਹੁੰਦੀ ਹੈ ਤੇ ਆਪਣੇ ਆਪ ਹੀ ਜੋ ਫਲਾਵਰ ਦੀ ਜੋ ਲੁੱਕ ਆ ਬਹੁਤ ਹੀ ਵਧੀਆ ਤਰੀਕੇ ਨਾਲ ਆ ਜਾਂਦੀ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਜੋ ਇੱਕ ਇੱਕ ਕਰਕੇ ਜੋ ਆਪਣੇ ਪੰਜ ਆਪਾਂ ਨੇ ਮਾਰਕਿੰਗ ਦੇ ਨਿਸ਼ਾਨ ਲਗਾਏ ਸੀ, ਤੇ ਪੰਜਾਂ ਦੇ ਉੱਪਰ ਆਪਾਂ ਇਦਾਂ ਦੇ ਜੋ ਫਲਾਵਰ ਆਪਾਂ ਨੇ ਬਣਾ ਲੈਣੇ ਨੇ। ਬਸ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਤੇ ਜੋ ਆਪਣੇ ਗੰਮ ਲਗਾਉਣੀ ਆ ਉਹ ਚੰਗੀ ਤਰ੍ਹਾਂ ਲਗਾਉਣੀ ਹੈ, ਤਾਂ ਜੋ ਆਪਣੇ ਜੋ ਸ਼ੀਸ਼ੇ ਨੇ ਇਹ ਤੇ ਆਪਣੇ ਲੈ ਨਾ ਸਕਣ।
ਫਿਨਿਸ਼ਿੰਗ ਦੇ ਨਾਲ ਆਪਾਂ ਨੇ ਜੋ ਨੈਕ ਡਿਜ਼ਾਈਨਿੰਗ ਤਿਆਰ ਕੀਤੀ ਸੀ ਉਸ ਨੂੰ ਬਣਾ ਲਿਆ ਜੀ। ਐਦਾਂ ਹੀ ਤੁਸੀਂ ਆਪਣੇ ਖੁਦ ਕੱਪੜੇ ਘਰੇ ਬਹਿ ਕੇ ਤਿਆਰ ਕਰ ਸਕਦੇ ਹੋ ਜੀ, ਬਹੁਤ ਘੱਟ ਖਰਚੇ ਵਿੱਚ ਤੇ ਬਹੁਤ ਘੱਟ ਟਾਈਮ ਵਿੱਚ, ਤੇ ਤੁਸੀਂ ਆਪਣੇ ਚੁਆਇਸ ਦੇ ਮੁਤਾਬਕ ਕੋਈ ਵੀ ਆਪਣੀ ਡਿਜ਼ਾਈਨਿੰਗ ਬਣਾ ਸਕਦੇ ਹੋ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਜੀ, ਕਿਉਂਕਿ ਇਸਦੀ ਜੋ ਮੇਨ ਲੁੱਕ ਹੈ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦਿਖੂਗੀ। ਇਸ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਫਾਈਨਲ ਲੁੱਕ ਆਪਣੇ ਜੋ ਨੈਕ ਦੀ ਸੀਗੀ ਉਹ ਆਪਣੇ ਆਲਰੇਡੀ ਤਿਆਰ ਕਰ ਲਈ ਹੈ ਜੀ। ਇਹ ਹੈਗੀ ਸੀ ਆਪਣੀ ਮੇਨ ਫਾਈਨਲ ਲੁੱਕ ਜੀ, ਜੋ ਆਪਣਾ ਇਹਦੇ ਬਿਨਾਂ ਕੰਮ ਅਧੂਰਾ ਸੀਗਾ ਨੈਕ ਦਾ। ਐਦਾਂ ਹੀ ਤੁਸੀਂ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਜ਼ਰੂਰ ਕਰਿਆ ਕਰੋ। ਅੱਗੇ ਤੋਂ ਵੀ ਆਪਾਂ ਜੋ ਕੋਸ਼ਿਸ਼ ਜਾਰੀ ਰੱਖਾਂਗੇ ਘੱਟ ਖਰਚੇ ਵਿੱਚ ਤੇ ਘੱਟ ਟਾਈਮ ਵਿੱਚ ਆਪਾਂ ਜੋ ਆਪਣੇ ਸੂਟ ਨੂੰ ਵੱਧ ਤੋਂ ਵੱਧ ਡਿਜ਼ਾਈਨਰ ਕਿਵੇਂ ਬਣਾਈਏ।